ਉਹ ਚਿੱਟੀਆਂ ਬਾਜਾਂ ਵਾਲੇ, ਚਿੱਟੀਆਂ ਬਾਜਾਂ ਵਾਲੇ ਕਲਗੀਧਰ ਦਸ਼ਮੇਸ਼ ਪਿਤਾ, ਚਿੱਟੀਆਂ ਬਾਜਾਂ ਵਾਲੇ
ਕਲਗੀਧਰ ਦਸ਼ਮੇਸ਼ ਪਿਤਾ।
ਉਹ ਖਬਰ ਅਨੋਖੀ ਦੁਸ਼ਮਣ ਦਲ ਦੇ ਵੱਲੋਂ ਉਹ ਰਾਤੀ ਮੀਟਿੰਗ ਕੀਤੀ, ਰਾਤੀ ਮੀਟਿੰਗ ਕੀਤੀ, ਰਾਤੀ ਮੀਟਿੰਗ ਕੀਤੀ, ਬਿਉਂਤਾਂ ਘੜੀਆਂ ਉਹ ਰਾਤੀ ਮੀਟਿੰਗ ਕੀਤੀ, ਬਿਉਂਤਾਂ ਘੜੀਆਂ ਉਹ ਤੋੜਨ ਲਈ ਦਰਵਾਜ਼ਾ ਗਈ ਸਕੀਮ ਬਣਾਈ।
ਆਈ। ਕਈਆਂ ਨੇ ਸੱਚ ਆਖਿਆ। ਕਈਆਂ ਨੇ ਸੱਚ ਆਖਿਆ।
ਹੋ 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 ਹੋ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਛੋਟਾ ਵੀਰ ਮਨਪ੍ਰੀਤ ਸਿੰਘ ਨੰਗਲ 431। ਅੱਜ ਅਸੀਂ ਤੁਹਾਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ ਤਖ਼ਤ ਸ੍ਰੀ ਦਮਦਮਾ ਸਾਹਿਬ। ਇਹ ਪਾਵਨ ਤਖਤ ਖਾਲਸਾ ਪੰਥ ਦਾ ਚੌਥਾ ਤਖਤ ਹੈ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਬਰਨ ਜ਼ੁਲਮਾਂ ਦੇ ਖਿਲਾਫ ਜੂਝਦੇ ਹੋਏ 1704 ਈਸਵੀ ਨੂੰ ਨੰਦਾ ਦੀ ਪੁਰੀ ਸ੍ਰੀ ਅਨੰਦਪੁਰ ਸਾਹਿਬ ਨੂੰ ਛੱਡ ਕੇ ਚਮਕੌਰ ਸਾਹਿਬ ਤੋਂ ਹੁੰਦਿਆਂ, ਮਾਛੀਵਾੜੇ ਤੋਂ ਹੁੰਦਿਆਂ ਹੀ ਇਸ ਸਥਾਨ ਤੋਂ ਪੁੱਜਦੇ ਹਨ ਅਤੇ ਇੱਥੇ ਦਮ ਲੈਂਦੇ ਹਨ। ਇਸ ਸਥਾਨ ਦਾ ਨਾਮ ਦਮਦਮਾ ਸਾਹਿਬ ਸ਼ੋਭਿਤ ਹੁੰਦਾ ਹੈ ਅਤੇ ਤੁਹਾਨੂੰ ਸੰਗਤ ਨੂੰ, ਜਿੰਨੀ ਵੀ ਸੰਗਤ ਇਸ ਲਾਈਵ ਦੇ ਚੈਨਲ ਦੇ ਨਾਲ ਜੁੜਦੀ ਹੈ, ਉਹਨਾਂ ਨੂੰ ਦਰਸ਼ਨ ਕਰਾਵਾਂਗੇ। ਹਰੇਕ ਬਲੋਕ ਦੇ ਵਿੱਚ ਤੁਹਾਨੂੰ ਗੁਰੂ ਇਤਿਹਾਸ ਦੇ ਨਾਲ ਜੋੜਾਂਗੇ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਉਹ ਮੱਥੇ ਤਵੀਆਂ ਮੜ ਕੇ ਹਾਥੀ ਇੱਧਰ ਉਹ ਮੱਥੇ ਤਵੀਆਂ ਮੜ ਕੇ
ਭੇਜਣਗੇ। ਹਾਥੀ ਇੱਧਰ ਭੇਜਣਗੇ।
ਵੱਟਾਂ ਦੇ ਵੱਟ ਉਸ ਨੂੰ
ਹੋਸ਼ ਪਲਾਈ।
ਉਹ ਪਾਗਲ ਹੋਇਆ ਹਾਥੀ, ਪਾਗਲ ਹੋਇਆ ਹਾਥੀ, ਉਹ ਪਾਗਲ ਹੋਇਆ ਹਾਥੀ, ਪਾਗਲ ਹੋਇਆ ਹਾਥੀ ਆਊਗਾ ਚੀਕਾਂ ਪਾਗਲ ਹੋਇਆ ਹਾਥੀ
ਮਾਰਦਾ ਸੱਚ ਆਖਾਂ। ਆਊਗਾ ਚੀਕਾਂ ਮਾਰਦਾ ਸੱਚ ਆਖਾਂ।
ਹੋ ਨਾਲ ਸੁੰਡ ਦੇ ਇੱਕ ਤੇਗ ਲਟਕਾਈ। ਹੋ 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 ਹੋ।
ਓ ਹੱਲਾ ਇੰਜ ਕਿਲੇ ਤੇ ਦੁਸ਼ਮਣ ਕੱਲ ਨੂੰ ਬੋਲਣਗੇ। ਹਾਂ, ਹੱਲਾ ਹੱਲਾ ਇੰਜ ਕਿਲੇ ਤੇ ਦਾਤਿਆ, ਹੱਲਾ ਇੰਜ ਕਿਲੇ ਤੇ ਦੁਸ਼ਮਣ ਕੱਲ ਨੂੰ ਬੋਲਣਗੇ। ਹਾਂ, ਉਹ ਕਬਜ਼ਾ ਕਰਨ ਵਾਸਤੇ ਕਰਕੇ ਆਉਣ ਚੜਾਈ ਹੋ। ਹੱਲਾ ਇੰਜ ਕਿਲੇ ਤੇ ਦੁਸ਼ਮਣ ਕੱਲ ਹੱਲਾ ਇੰਜ ਕਿਲੇ ਤੇ ਦੁਸ਼ਮਣ ਕੱਲ ਉਹ ਕਬਜ਼ਾ ਕਰਨ ਵਾਸਤੇ ਕਰਕੇ ਆਉਣ।
ਕੱਲ ਨੂੰ ਬੋਲਣਗੇ, ਕੱਲ ਨੂੰ ਬੋਲਣਗੇ, ਕਰਕੇ ਆਉਣ ਚੜਾਈ।
ਹਾਥੀ ਭੰਨੇਗਾ ਦਰਵਾਜ਼ਾ ਟਕਰਾ, ਹਾਥੀ ਭੰਨੇਗਾ ਦਰਵਾਜ਼ਾ ਟਕਰਾ, ਉਹ ਫੌਜ ਲਤਾੜ ਦੇਊਗਾ ਭੁੱਖੀ ਤੇ ਤਿਰਹਾਈ ਹੋ ਹੋ ਹੋ।
ਮਾਰ ਕੇ ਸੱਚੀ ਅੱਖਾਂ, ਮਾਰ ਕੇ ਸੱਚੀ ਅੱਖਾਂ,
ਉਹ ਪਹਿਰੇਦਾਰ ਕਿਲੇ ਦੇ ਜਾਨ ਟਿਕਾ ਕੇ, ਪਹਿਰੇਦਾਰ ਕਿਲੇ ਦੇ
ਥਲੀਆਂ ਤੇ ਟਿਕਾ ਕੇ ਥਲੀਆਂ ਤੇ
ਹੁਣ ਤੱਕ ਜਾਨ ਤੋੜਵੀਂ
ਕਰਦੇ ਰਹੇ ਲੜਾਈ।
ਕੱਲ ਨੂੰ ਕਿਵੇਂ ਕਰੋਗੇ, ਕੱਲ ਨੂੰ ਕਿਵੇਂ ਕਰੋਗੇ, ਕੱਲ ਨੂੰ ਕਿਵੇਂ ਕਰੋਗੇ ਦੱਸੋ ਮੇਰੇ, ਕੱਲ ਨੂੰ ਕਿਵੇਂ ਕਰੋਗੇ ਦੱਸੋ ਮੇਰੇ।
ਸ਼ਹਿਨਸ਼ਾਹ ਸੱਚੀ ਅੱਖਾਂ, ਸ਼ਹਿਨਸ਼ਾਹ ਸੱਚੀ ਅੱਖਾਂ।
ਉਹ ਅਸਾਂ ਤੂਫਾਨ ਵੀ ਲਿਆ ਤੁਹਾਨੂੰ ਖਬਰ ਪੁਚਾਈ ਹੋ ਹੋ।